ਹਾਂਜੀ ਡਾਕਟਰ ਜੀ, ਦੱਸਿਓ, ਅੱਜ ਬਲੱਡ ਕੈਂਪ ਲੱਗਿਆ ਸੀਗਾ, ਤਾਂ ਕਿੰਨਾ ਕੁ ਯੂਨਿਟ ਹੋ ਗਿਆ ਤੇ ਕਿਆ ਕਹਿਣਾ ਚਾਹੋਗੇ?
ਸ਼੍ਰੀ ਸ਼ਾਦੀ ਲਾਲ ਮੈਮੋਰੀਅਲ ਆਂਗਰਾ ਸੁਸਾਇਟੀ ਵੱਲੋਂ ਲਗਾਤਾਰ 12ਵਾਂ ਕੈਂਪ ਚੱਲ ਰਿਹਾ ਜੀ। ਇਸ ਸਾਲ ਵੀ ਲਗਭਗ 197 ਯੂਨਿਟ ਹੋ ਚੁੱਕੇ ਨੇ ਤੇ ਹੋਰ ਹੋਣ ਦੀ ਉਮੀਦ ਹੈ।
ਠੀਕ ਹੈ ਜੀ, ਤੇ ਕਿੱਦਾਂ ਦਾ ਉਤਸ਼ਾਹ ਸੀਗਾ ਜੀ ਬੱਚਿਆਂ
ਬਹੁਤ ਵਧੀਆ ਉਤਸ਼ਾਹ ਸੀ ਜੀ, ਬਹੁਤ ਮਤਲਬ ਜਿਹੜੇ ਪੀਜੀਆਈ ਤੋਂ ਮਰੀਜ਼ ਆਉਂਦੇ ਗਰੀਬ ਲੋਕਾਂ ਨੂੰ 200 ਬਲੱਡ ਦੇ ਵਿੱਚ ਉਹਦੇ ਸਾਡਾ ਇੱਕ ਮਹੀਨਾ ਪੂਰਾ ਲਗਭਗ ਪਾਰ ਹੋ ਜਾਊਗਾ ਜੀ।
ਸੋ ਕਿਆ ਕਹਿਣਾ ਚਾਹੁੰਦੇ ਜੀ ਜਿਹੜਾ ਬਲੱਡ
ਨੌਜਵਾਨਾਂ ਨੂੰ ਵੱਧ ਤੋਂ ਵੱਧ ਇਹ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਮਰੀਜ਼ ਨੂੰ ਬਲੱਡ ਮਿਲ ਸਕੇ।
ਜਿਹੜਾ ਇਹ ਖੂਨਦਾਨ ਕੈਂਪ ਹੈ, ਇਹ 12ਵਾਂ, ਲਗਾਤਾਰ 12ਵਾਂ ਖੂਨਦਾਨ ਕੈਂਪ ਹੈ, ਜਿਹੜਾ ਕਿ ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਦੁਆਰਾ ਲਗਾਇਆ ਜਾ ਰਿਹਾ ਹੈ। ਤੇ ਇਹਦੇ ਵਿੱਚ ਮੁੱਖ ਪ੍ਰਬੰਧਕ ਵਿਕਾਸ ਸੋਨੀ ਜੀ ਹੈਗੇ ਆ ਤੇ ਵੱਖ-ਵੱਖ ਪਿੰਡਾਂ ਦੇ ਜਿਹੜੇ ਨੌਜਵਾਨ ਪੀੜ੍ਹੀ ਦੇ ਮੁੰਡੇ ਆ ਜਾਂ ਯੂਥ ਕਲੱਬਾਂ ਦੇ ਪ੍ਰਧਾਨ ਹੈ ਜਾਂ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਹੈ ਜਾਂ ਨੰਬਰਦਾਰ ਹੈ, ਉਹਨਾਂ ਸਾਰਿਆਂ ਨੇ ਸਮੂਹਿਕ ਰੂਪ ਵਿੱਚ ਖੂਨਦਾਨ ਕੀਤਾ ਹੈ। ਤੇ ਹੁਣ ਤੱਕ ਹਾਲੇ ਵੀ ਚੱਲਦਾ ਪਿਆ, ਕਿਉਂਕਿ 2 ਵਜੇ ਤੱਕ ਚੱਲਣਾ ਹੈ। ਲਗਭਗ 175 ਯੂਨਿਟ ਹੋ ਚੁੱਕੇ ਆ ਤੇ ਸਾਨੂੰ ਉਮੀਦ ਹੈ ਇਸ ਵਾਰ 200 ਯੂਨਿਟ ਜਿਹੜੇ ਆ ਕ੍ਰੋਸ ਹੋ ਜਾਣੇ। ਹਰ ਸਾਲ ਲਗਭਗ 180, 90 ਯੂਨਿਟ ਹੁੰਦੇ ਆ, ਇਸ ਵਾਰ 200 ਤੋਂ ਪਲੱਸ ਹੈ। ਤੇ ਇੱਕ ਹੋਰ ਉੱਦਮ ਉਪਰਾਲਾ ਜਿਹੜਾ ਕੀਤਾ ਹੈ, ਜਿਹੜੇ ਹੋਣਹਾਰ ਬੱਚੇ ਹੈ, ਜਿਨ੍ਹਾਂ ਨੇ ਪਲੱਸ 2 ਵਧੀਆ ਨੰਬਰ ਲਏ ਆ, ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਬਕਾਇਦਾ ਮੋਮੈਂਟੋ ਦਿੱਤੇ ਜਾ ਰਹੇ ਆ, ਉਹਨਾਂ ਨੂੰ ਕਿਟ ਬੈਗਸ ਦਿੱਤੇ ਜਾ ਰਹੇ ਆ, ਜੋ ਕਿ ਅਤੀ ਸ਼ਲਾਘਾਯੋਗ ਕੰਮ ਹੈ। ਪਿਛਲੇ ਸਾਲ ਤੋਂ ਇਹ ਪਰੰਪਰਾ ਸ਼ੁਰੂ ਹੋਈ ਹੈ। ਇੱਥੇ ਦੱਸਣਾ ਬਣਦਾ ਹੈ, ਮਾਨਯੋਗ ਆਈਜੀ ਸਾਹਿਬ ਸ਼੍ਰੀ ਲੋਕਨਾਥ ਆਂਗਰਾ ਜੀ ਵੱਲੋਂ ਹਰ ਇੱਕ ਬੱਚੇ ਨੂੰ ਇਹ, ਹਰ ਇੱਕ ਪਰਿਵਾਰ ਨੂੰ ਇਹ ਸੰਦੇਸ਼ ਪਹੁੰਚਾਇਆ ਹੈ ਕਿ ਜੇ ਕੋਈ ਆਰਥਿਕ ਪੱਖੋਂ ਕਮਜ਼ੋਰ ਬੱਚਾ ਹੈ, ਅਗਲੀ ਸਟੱਡੀ ਕਰਨੀ ਚਾਹੁੰਦਾ ਹੈ, ਚਾਹੇ ਉਹ ਆਈਏਐਸ ਬਣਨਾ ਚਾਹੁੰਦਾ ਹੋਵੇ, ਚਾਹੇ ਆਈਪੀਐਸ ਬਣਨਾ ਹੋਵੇ, ਸਾਡੇ ਨਾਲ ਸੰਪਰਕ ਕਰੋ, ਸਾਡੀ ਸੰਸਥਾ ਸਾਰਾ ਖਰਚ ਚੁੱਕੇਗੀ। ਖੁਸ਼ੀ ਹੋਈ ਦੇਖ ਕੇ, ਸਰਦਾਰ ਲਖਵੀਰ ਸਿੰਘ ਜੀ ਹੈ ਕੀਰਤਪੁਰ ਸਾਹਿਬ ਤੋਂ, 60 ਸਾਲ ਦੀ ਉਮਰ ਵਿੱਚ ਉਹਨਾਂ ਨੇ ਅੱਜ ਖੂਨਦਾਨ ਕੀਤਾ ਹੈ। ਕਹਿਣ ਦਾ ਭਾਵ ਖੂਨਦਾਨ ਕਰਨਾ ਕੋਈ ਉਮਰ ਮਾਇਨੇ ਨਹੀਂ ਰੱਖਦੀ, ਤੁਹਾਡੇ ਅੰਦਰ ਇੱਛਾ ਸ਼ਕਤੀ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਹੈ, ਖੂਨਦਾਨ ਤੁਸੀਂ ਕਰ ਸਕਦੇ ਹੋ। ਇੱਕ ਸਾਡੀ ਸਤਿਕਾਰਯੋਗ ਭੈਣ ਨੇ ਵੀ ਖੂਨਦਾਨ ਕੀਤਾ ਹੈ ਜੀ। ਮੈਂ ਇੱਥੇ ਦੱਸਣਾ ਚਾਹੁੰਦਾ, ਇੱਕ ਛੋਟਾ ਜਿਹਾ ਪਿੰਡ ਹੈ ਗੱਗ, ਉੱਥੋਂ ਸਮਾਜ ਭਲਾਈ ਸੰਸਥਾ ਹੈ। ਅੱਜ ਸਮੂਹਿਕ ਰੂਪ ਵਿੱਚ 60 ਬੱਚਿਆਂ ਨੇ ਜਿਹੜਾ ਖੂਨਦਾਨ ਕੀਤਾ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਜਿੱਦਾਂ ਮੇਲਿਆਂ ਨੂੰ ਟਰੈਕਟਰਾਂ ਤੇ ਜਾਂਦੇ ਨਾ ਚੜ੍ਹ ਕੇ, ਖੂਨਦਾਨ ਕਰਨ ਵਾਸਤੇ ਪਿੰਡ ਗੱਗ ਦੇ ਮੁੰਡੇ ਟੈਂਪੂ ਟਰੈਵਲਰ ਬੁੱਕ ਕਰਕੇ ਆਏ ਹੋਏ ਸੀ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ। ਤੇ ਤੁਸੀਂ ਪੁੱਛਿਆ ਵੀ ਸੰਦੇਸ਼ ਕੀ ਦੇਣਾ ਚਾਹੁੰਦੇ ਆ, ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਨਵੀਂ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ, ਨਸ਼ਿਆਂ ਨੂੰ ਤਿਆਗ ਕੇ ਖੂਨਦਾਨ ਵਰਗੇ ਪੁੰਨ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲਵੇ ਤਾਂ ਸਾਡਾ ਪੰਜਾਬ ਮੁੜ ਤੋਂ ਸੋਨੇ ਦੀ ਚਿੜੀ ਬਣ ਜਾਵੇ।
ਹਾਂਜੀ ਸਰ, ਕਿਆ ਨਾਮ ਹੈ?
ਮੇਰਾ ਨਾਮ ਦਿਲਾਵਰ ਸਿੰਘ ਹੈ ਜੀ। ਮੈਂ ਸਾਬਕਾ ਫੌਜੀ ਵੀ ਹੈਗਾ ਜੀ ਤੇ ਹੁਣ ਮੈਂ ਸਰਕਾਰੀ ਅਧਿਆਪਕ ਹਾਂ। ਤੇ ਜਿਹੜਾ ਇਹ ਖੂਨਦਾਨ ਕੈਂਪ ਹੈ ਨਾ ਜੀ, ਇਹਦੇ ਨਾਲ ਸਾਨੂੰ 12 ਸਾਲ ਹੋ ਗਏ ਜੁੜਿਆਂ ਨੂੰ ਤੇ ਹਰ ਸਾਲ ਜਿਹੜਾ ਯੂਨਿਟ ਹੈ ਉਹ ਵੱਧਦਾ ਹੀ ਹੈ। ਸ਼ਾਇਦ ਇਹ ਪ੍ਰੇਰਨਾ ਜਿਹੜੀ ਸਾਨੂੰ ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਤੋਂ ਮਿਲੀ ਹੈ ਤੇ ਖਾਸ ਕਰਕੇ ਰਿਟਾਇਰਡ ਆਈਜੀ ਸ਼੍ਰੀ ਲੋਕਨਾਥ ਆਂਗਰਾ ਜੀ ਦਾ ਆਸ਼ੀਰਵਾਦ ਹੈ ਕਿ ਮੇਰੇ ਪਿੰਡ ਤੋਂ, ਇੱਕ ਛੋਟਾ ਜਿਹਾ ਪਿੰਡ ਹੈ ਗੱਗ, ਸਮਾਜ ਭਲਾਈ ਸੰਸਥਾ ਬਣੀ ਹੋਈ ਹੈ ਸਰ, ਹਰ ਸਾਲ 50 ਤੋਂ ਵੱਧ ਡੋਨਰ ਆਉਂਦੇ ਹੈ ਔਰ ਤੁਸੀਂ ਯਕੀਨ ਮੰਨਣਾ ਕਿ ਇਸ ਵਾਰ 60 ਡੋਨਰ ਜਿਹੜੇ ਬਲੱਡ ਡੋਨੇਟ ਕਰਕੇ ਗਏ ਹੈ। ਵੱਖ-ਵੱਖ ਪਿੰਡਾਂ ਦੇ ਜਿਹੜੇ ਯੂਥ ਕਲੱਬਾਂ ਦੇ ਮੈਂਬਰ ਸਾਹਿਬਾਨ ਹੈ, ਬਹੁਤ ਸਾਰੇ ਮੁੰਡੇ ਜਿੰਮ ਜਾਂਦੇ ਆ, ਨੰਬਰਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਉਹਨਾਂ ਨੇ ਵੀ ਇਸ ਖੂਨਦਾਨ ਕੈਂਪ ਵਿੱਚ ਸ਼ਮੂਲੀਅਤ ਕੀਤੀ ਹੈ। ਤੇ ਹੁਣ ਮੈਂ ਚੈੱਕ ਕਰਕੇ ਆਇਆ, ਹੁਣੇ ਲਗਭਗ 197 ਜਿਹੜੇ ਹੈ ਯੂਨਿਟ ਕਲੈਕਟ ਹੋ ਚੁੱਕੇ ਹੈ। ਸੋ ਹਾਲੇ ਵੀ ਚੱਲਦਾ ਪਿਆ ਕੈਂਪ, ਹਾਲਾਂਕਿ ਅਸੀਂ 2 ਵਜੇ ਤੱਕ ਦਾ ਟਾਈਮ ਰੱਖਿਆ ਸੀ, ਲੇਕਿਨ ਇਸ ਵਾਰ ਉਤਸ਼ਾਹ ਹੀ ਬਹੁਤ ਸੀ, ਜੋਸ਼ ਬਹੁਤ ਸੀ। ਸ਼ਾਇਦ ਲੋਕ ਹੁਣ ਨਸ਼ਿਆਂ ਨੂੰ ਤਿਆਗ ਕੇ ਇਹ ਪੁੰਨ ਦੇ ਕੰਮ ਵੱਲ ਨੂੰ ਹੋਣਗੇ। ਸੋ ਜੇ ਕਿ ਬਹੁਤ ਚੰਗੀ ਗੱਲ ਹੈ, ਸ਼ਲਾਘਾਯੋਗ ਕੰਮ ਹੈ। ਤੇ ਇੱਕ ਗੱਲ ਹੋਰ ਹੈ ਸਰ, ਇਹ ਖੂਨਦਾਨ ਤਾਂ ਕਰਦੇ ਹੀ ਹੈ, ਇਸ ਸੁਸਾਇਟੀ ਵੱਲੋਂ ਮਾਨਯੋਗ ਆਂਗਰਾ ਜੀ ਦੀ, ਆਈਜੀ ਸਾਹਿਬ ਜਿਹੜੇ ਰਿਟਾਇਰਡ ਆਈਜੀ ਹੈ ਲੋਕਨਾਥ ਆਂਗਰਾ ਜੀ ਵੱਲੋਂ ਜਿਹੜੇ ਹੋਣਹਾਰ ਬੱਚੇ ਆ, ਜਿਨ੍ਹਾਂ ਨੇ ਪਲੱਸ 2 ਵਿੱਚ ਮੱਲਾਂ ਮਾਰੀਆਂ, ਨੰਬਰ ਲਏ ਵੱਧ, ਚਾਹੇ ਉਹ ਪ੍ਰਾਈਵੇਟ ਸਕੂਲ ਦਾ ਚਾਹੇ ਸਰਕਾਰੀ ਸਕੂਲ ਦਾ, ਉਹਨਾਂ ਨੂੰ ਵੀ ਪ੍ਰੋਤਸਾਹਿਤ ਕੀਤਾ, ਉਹਨਾਂ ਨੂੰ ਕਿੱਟਾਂ ਵੰਡੀਆਂ ਗਈਆਂ, ਉਹਨਾਂ ਨੂੰ ਮੋਮੈਂਟੋ ਦਿੱਤੇ ਗਏ। ਇੱਥੋਂ ਤੱਕ ਇਸ ਸੁਸਾਇਟੀ ਦਾ ਇੱਕ ਮੰਨਣਾ ਹੈ, ਜੇ ਕੋਈ ਪਰਿਵਾਰ ਦਾ ਬੱਚਾ ਜਾਂ ਕੋਈ ਪਰਿਵਾਰ ਆਰਥਿਕ ਤੰਗੀ ਦੇ ਚੱਲਦਿਆਂ ਕਿਸੇ ਬੱਚੇ ਨੂੰ ਉਚੇਰੀ ਪੜ੍ਹਾਈ ਨਹੀਂ ਕਰਵਾ ਸਕਦਾ, ਤਾਂ ਕਹਿੰਦੇ ਸਾਡੇ ਨਾਲ ਸੰਪਰਕ ਕਰੋ, ਅਸੀਂ ਹਰ ਸੰਭਵ ਮਦਦ ਕਰਾਂਗੇ ਤੇ ਉਹਨਾਂ ਦੀ ਉਚੇਰੀ ਪੜ੍ਹਾਈ ਦੀ ਗਾਈਡੈਂਸ ਵੀ ਇਹਨਾਂ ਵੱਲੋਂ ਦਿੱਤੀ ਜਾਏਗੀ। ਸੋ ਬਹੁਤ ਸ਼ਲਾਘਾਯੋਗ ਕੰਮ ਹੈ ਇਸ ਸੁਸਾਇਟੀ ਦਾ।
ਹਰੇ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। मैं स्वामी अनमोलकानंद। हाँ, आनंदपुर साहब में हमारे बहुत ही श्रद्धालु समाज सेवी श्री लोकनाथ आंगरा जी, उनका एक लगभग वो तो बहुत अच्छे समाज सेवी है। 2003 से लगातार वो सेवा के क्षेत्र में सेवा कर रहे हैं और 2012 में उन्होंने ये एक जो संस्था है इसको रजिस्टर कराया, जिसमें ब्लड कैंप और उसके अलावा जे और भी इनकी संस्था बहुत अच्छे काम करती है। जैसे कोई बीमार व्यक्ति है, अगर सरकारी हॉस्पिटल में वो आते हैं उपचार के लिए, अगर उनको कोई दवाई सुविधा नहीं उपलब्ध होती है तो श्री लोकनाथ आंगरा जी की जो ये सोसाइटी है, श्री शादीलाल आंगरा जी, इसके ज़रिए वो गरीबों को दवाई मुहैया करवाते हैं। उसके अलावा एक और विशेषता है, मुझे बड़ी खुशी होती है कि लोकनाथ आंगरा जी की ये चलाई हुई मुहिम के अंतर्गत जितने भी उनके सहयोगी जो सेवा करते हैं, जैसे स्कूल में जो बच्चे होते हैं, विशेष रूप से कभी कभी हमारे जो नीतियाँ हैं सरकार की, उसमें जनरल कैटेगरी, ज़रूरी नहीं वो अमीर ही होते हैं, गरीब भी लोग होते हैं, तो जनरल कैटेगरी को जो वर्दी, शूज़ वगैरह ये हमेशा मुहैया कराते हैं। अगर हमें भी कोई आवश्यकता पड़ती है तो लोकनाथ आंगरा जी हमें बहुत सहयोग करते हैं। तो मुझे बहुत अच्छा लगता है, जब भी मुझे बुलाते हैं मैं यहाँ आता हूँ। और आप जितने भी व्यक्तिगण सुन रहे हैं, यही प्रार्थना है। आज का जो लक्ष्य था वो उन्होंने ब्लड कैंप ऑर्गेनाइज कराया, जिसमें राणा जी थे और जो ब्लड कैंप के मुख्य ऑफिसर हैं यहाँ के, तो बड़ा अच्छा लगा। उसके अलावा बहुत सहयोगी आए हुए थे। मैं प्रार्थना करता हूँ उस परम पिता परमात्मा वाहिगुरु राम के दरबार में कि ऐसे ही ये शादीलाल आगरा जी का जो कमेटी है, सोसाइटी है, वो चलती रहे, वो जितने भी सहयोगी हैं वो सेवा करते रहे बढ़ चढ़ कर। और जैसे मुझ जैसे तुच्छ जीव की भी अगर कोई सेवा होती है तो मैं हमेशा तत्पर रहता हूँ, आगे आने के लिए तैयार रहता हूँ। यही कहना चाहूँगा। हरे कृष्णा, हरे कृष्णा, हरे कृष्णा।